ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ 'ਤੇ ਜੋ ਵੀ ਨਵੇਂ ਆਏ ਹਨ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਅੱਜ ਇੱਕ ਤੁਹਾਨੂੰ ਕਹਾਣੀ ਸੁਣਾਉਂਦੇ ਹਾਂ, ਚੁੱਪ ਰਾਤ ਦਾ ਰਾਜ਼। ਇਹ ਕਹਾਣੀ ਸ਼ੁਰੂ ਹੁੰਦੀ ਹੈ ਪੰਜਾਬ ਦੇ ਇੱਕ ਪੁਰਾਤਨ ਪਿੰਡ, ਜਿਸ ਦਾ ਕਿ ਨਾਮ ਧੀਰੋਵਾਲ ਹੈ। ਇਹ ਪਿੰਡ ਦੇਖਣ ਨੂੰ ਬਹੁਤ ਛੋਟਾ ਹੈ, ਪਰ ਇਸ ਦਾ ਇਤਿਹਾਸ ਬਹੁਤ ਡਰਾਉਣਾ ਹੈ। ਇਸ ਦੇ ਇਤਿਹਾਸ ਵਿੱਚ ਕਿੰਨੀ ਸੱਚਾਈ ਹੈ, ਆਪਾਂ ਕੁਝ ਨਹੀਂ ਕਹਿ ਸਕਦੇ। ਆਪਾਂ ਆਪਣੀ ਕਹਾਣੀ 'ਤੇ ਆਉਂਦੇ ਹਾਂ। ਪਿੰਡ ਦੇ ਬਜ਼ੁਰਗ ਅਕਸਰ ਇੱਕ ਗੱਲ ਕਹਿੰਦੇ ਹਨ, ਸਾਵਧਾਨ ਰਹਿਣਾ, ਰਾਤ ਨੂੰ 12 ਵਜੇ ਤੋਂ ਬਾਅਦ ਪੁਰਾਣੀ ਹਵੇਲੀ ਕੋਲ ਨਾ ਜਾਣਾ। ਇਹ ਹਵੇਲੀ ਪਿੰਡ ਦੇ ਉੱਤਰੀ ਪਾਸੇ ਇੱਕ ਜੰਗਲ ਵਿੱਚ ਸਥਿਤ ਹੈ। ਕਈ ਸਾਲ ਪਹਿਲਾਂ ਇੱਥੇ ਇੱਕ ਠਾਕੁਰ, ਜਿਸ ਦਾ ਨਾਮ ਰਣਜੀਤ ਸਿੰਘ ਸੀ, ਉਹ ਰਹਿੰਦਾ ਸੀ। ਉਹ ਬਹੁਤ ਅਮੀਰ ਸੀ, ਪਰ ਉਹ ਅਕਸਰ ਬਿਮਾਰ ਰਹਿੰਦਾ ਸੀ। ਕੁਝ ਲੋਕ ਕਹਿੰਦੇ ਹਨ ਕਿ ਉਸ ਉੱਤੇ ਓਪਰੀਆਂ ਪਰਾਈਆਂ ਰੂਹਾਂ ਦਾ ਸਾਇਆ ਹੈ, ਪਰ ਇਹ ਆਪਾਂ ਕੁਛ ਨਹੀਂ ਕਹਿ ਸਕਦਾ ਕੋਈ ਵੀ ਹੈ ਵੀ ਸੀ ਜਾਂ ਸਿਰਫ ਮਿੱਥ ਕਥਾਵਾਂ ਨੇ। ਇੱਕ ਦਿਨ ਪਿੰਡ ਵਿੱਚ ਨਵਾਂ ਮੁੰਡਾ ਆਇਆ, ਜਿਸ ਦਾ ਕਿ ਨਾਮ ਅਰਮਾਨ ਹੈ। ਉਹ ਪੰਜਾਬ ਯੂਨੀਵਰਸਿਟੀ ਤੋਂ ਜਾਤੀ ਅਤੇ ਸੱਭਿਆਚਾਰ ਦੀ ਪੜ੍ਹਾਈ ਕਰ ਰਿਹਾ। ਪਿੰਡ ਦੀ ਹਵੇਲੀ ਬਾਰੇ ਪਤਾ ਲੱਗਾ। ਉਸਨੇ ਸੋਚਿਆ ਕਿ ਉਹ ਇਸ ਥਾਂ ਉੱਤੇ ਜਾਵੇ, ਆਪਣੀ ਕਿਤਾਬ ਛਾਪੇ, ਜੋ ਕਿ ਬਹੁਤ ਚੱਲੇਗੀ। ਇਹ ਸੋਚ ਕੇ ਅਰਮਾਨ ਪਿੰਡ ਆਇਆ। ਪਿੰਡ ਆ ਕੇ ਪਿੰਡ ਵਾਲਿਆਂ ਕੋਲ ਹਵੇਲੀ ਬਾਰੇ ਪੁੱਛਿਆ ਤਾਂ ਬਜ਼ੁਰਗਾਂ ਨੇ ਇਹ ਉਸ ਦੀ ਗੱਲ ਸੁਣ ਕੇ ਚੁੱਪ ਧਾਰ ਲਈ। ਬਜ਼ੁਰਗ, ਜਿਸ ਦਾ ਕਿ ਨਾਮ ਚਾਚਾ ਗੁਰਦੇਵ, ਉਸਨੇ ਹੌਲੀ ਹੌਲੀ ਆਖਰਕਾਰ ਬੋਲਿਆ, ਪੁੱਤ, ਉੱਥੇ ਨਾ ਜਾਈਂ, ਉੱਥੇ ਜੋ ਗਿਆ ਉਹ ਮੁੜ ਨਹੀਂ ਆਇਆ। ਪਰ ਅਰਮਾਨ ਨਵੇਂ ਖੂਨ ਦਾ ਮੁੰਡਾ ਸੀ, ਉਹ ਕਿੱਥੇ ਮੰਨਣ ਵਾਲਾ ਸੀ। ਉਸਨੇ ਪਿੰਡ ਦੇ ਬਜ਼ੁਰਗਾਂ ਦੀ ਗੱਲ ਅਣਗੌਲੀ ਕਰਕੇ ਉਸਨੇ ਰਾਤ ਨੂੰ 11 ਵਜੇ ਇੱਕ ਟਾਰਚ ਲਈ, ਇੱਕ ਕੈਮਰਾ, ਇੱਕ ਨੋਟਬੁੱਕ ਲੈ ਕੇ ਹਵੇਲੀ ਵੱਲ ਚੱਲ ਪਿਆ। ਉਹ ਹਵੇਲੀ ਦੇ ਬਾਹਰ ਪਹੁੰਚਿਆ। ਹਵੇਲੀ ਬਹੁਤ ਵੱਡੀ ਸੀ, ਪਰ ਸਾਰੀ ਖੰਡਰ ਹੋ ਚੁੱਕੀ ਸੀ। ਖਿੜਕੀਆਂ ਟੁੱਟੀਆਂ ਹੋਈਆਂ, ਦਰਵਾਜ਼ੇ ਝੋਲਦੇ ਹੋਏ, ਕੰਧਾਂ ਉੱਤੇ ਪੁਰਾਣੇ ਲਹੂ ਦੇ ਦਾਗ। ਜਿਵੇਂ ਅੰਦਰ ਗਿਆ, ਇੱਕ ਠੰਡੀ ਹਵਾ ਦੇ ਝੋਂਕੇ ਨੇ ਉਸ ਨੂੰ ਹਿਲਾ ਕੇ ਰੱਖ ਦਿੱਤਾ। ਉਸਨੇ ਆਪਣੇ ਕੈਮਰੇ ਨਾਲ ਰਿਕਾਰਡਿੰਗ ਸਟਾਰਟ ਕੀਤੀ। 12 ਵਜੇ ਦਾ ਟਾਈਮ ਹੋਇਆ ਸੀ ਤਕਰੀਬਨ। ਇੱਕਦਮ ਹਵੇਲੀ ਦੀਆਂ ਲਾਈਟਾਂ, ਜੋ ਕਿ ਪਹਿਲਾਂ ਹੀ ਖਰਾਬ ਸੀ, ਥੋੜ੍ਹਾ ਬਹੁਤਾ ਕੰਮ ਕਰਦੇ ਸਨ, ਉਹ ਵੀ ਜਗਣ ਬੁਝਣ ਲੱਗ ਗਈਆਂ। ਕਿਤੇ ਦੂਰ ਤੋਂ ਇੱਕ ਔਰਤ ਦੀ ਹੌਲੀ ਹੌਲੀ ਰੋਣ ਦੀ ਆਵਾਜ਼ ਆਈ, ਮੈਨੂੰ ਮਾਫ਼ ਕਰ ਦਿਓ, ਮੈਂ ਗੁਨਾਹਗਾਰ ਹਾਂ। ਅਰਮਾਨ ਨੇ ਉਸ ਆਵਾਜ਼ ਵੱਲ ਦਿਸ਼ਾ ਵੱਲ ਟਾਰਚ ਮਾਰੀ। ਇੱਕ ਸਫੇਦ ਕੱਪੜਿਆਂ 'ਚ ਔਰਤ, ਜੋ ਕਿ ਬਿਨਾਂ ਪੈਰਾਂ ਤੋਂ ਹੌਲੀ ਹੌਲੀ ਹਵਾ ਵਿੱਚ ਤੈਰ ਰਹੀ ਸੀ। ਉੱਥੇ ਕੁਝ ਦੂਰੀ 'ਤੇ ਜੰਗੀ ਤਲਾਬ ਸੀ। ਲੋਕ ਕਹਿੰਦੇ ਸਨ ਕਿ ਠਾਕੁਰ ਨੇ ਇੱਥੇ ਨੌਕਰਾਣੀ, ਜਿਸ ਦਾ ਕਿ ਨਾਮ ਮੀਰਾ, ਉਸ ਨੂੰ ਮਾਰ ਕੇ ਇੱਥੇ ਸੁੱਟਿਆ ਸੀ। ਅਰਮਾਨ ਨੇ ਗਲੀਚੀ ਕਹਾਣੀਆਂ ਪੜ੍ਹੀਆਂ ਸਨ, ਪਰ ਉਹ ਉਸਦੇ ਸਾਹਮਣੇ ਹੋ ਰਿਹਾ ਸੀ। ਉਸਨੇ ਦਿਲ ਹੌਸਲੇ ਵਾਲਾ ਰੱਖਿਆ ਅਤੇ ਹੌਲੀ ਹੌਲੀ ਔਰਤ ਕੋਲ ਗਿਆ।
ਉਹਨੇ ਜਿਵੇਂ ਹੀ ਪੁੱਛਿਆ, "ਤੂੰ ਕੌਣ ਹੈ?" ਮੀਰਾ ਨੇ ਆਪਣਾ ਮੂੰਹ ਚੁਕਾਇਆ, ਇੱਕ ਖੂਨ ਲੱਥ-ਪੱਥ ਚਿਹਰਾ, ਅੱਖਾਂ ਦੀ ਥਾਂ ਖਾਲੀ ਖੱਡ। "ਮੈਂ ਮੀਰਾ ਹਾਂ। ਠਾਕੁਰ ਨੇ ਮਾਰਿਆ। ਰੋਜ਼ ਇੱਥੇ ਆਉਂਦੀ ਹਾਂ, ਆਪਣਾ ਦਰਦ ਰੋਂਦੀ ਹਾਂ, ਇਨਸਾਫ਼ ਮੰਗਦੀ ਹਾਂ।" ਉਸਦੀ ਆਵਾਜ਼ ਵਿੱਚ ਹੌਲੀ ਬੇਬਸੀ ਨਜ਼ਰ ਆ ਰਹੀ ਸੀ। ਪਰ ਅਰਮਾਨ ਨੇ ਪਿੱਛੇ ਵੱਲ ਮੁੜਿਆ ਤਾਂ ਔਰਤ ਹੱਸ ਰਹੀ ਸੀ, ਇੱਕ ਡਰਾਵਣਾ, ਖੜਕਾਉਂਦਾ ਹਾਸਾ। ਦਰਵਾਜ਼ਾ ਆਪਣੇ ਆਪ ਹਵੇਲੀ ਦਾ ਬੰਦ ਹੋ ਗਿਆ। ਅਰਮਾਨ ਨੇ ਜਿਵੇਂ ਤਿਵੇਂ ਕਰਕੇ ਪਿਛਲੇ ਦਰਵਾਜ਼ੇ ਥਾਈਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ। ਜਿਵੇਂ ਹੀ ਬਾਹਰ ਆਇਆ ਤਾਂ ਇੱਕ ਬਜ਼ੁਰਗ ਆਦਮੀ ਬੋਲਿਆ, ਜੋ ਕਿ ਚਾਚਾ ਗੁਰਦੇਵ ਸੀ। ਉਸਨੇ ਕਿਹਾ, "ਤੂੰ ਬਚ ਗਿਆ, ਪਰ ਤੂੰ ਹੁਣ ਹਮੇਸ਼ਾ ਉਸ ਦੇ ਖ਼ਾਬਾਂ ਵਿੱਚ ਆਏਂਗਾ।" ਅਗਲੇ ਕੁਝ ਦਿਨ ਬੀਤੇ, ਅਰਮਾਨ ਨੂੰ ਉਸ ਔਰਤ ਦੇ ਸੁਪਨੇ ਆਉਣ ਲੱਗੇ। ਉਹ ਉਸਦੇ ਸੁਪਨਿਆਂ ਵਿੱਚ ਰੋਂਦੀ, ਕਦੇ ਹੱਸਦੀ, ਕਦੇ ਚੀਖਦੀ, ਕੁਝ ਨਾ ਕੁਝ ਬੋਲਦੀ। ਰਾਜ ਅੰਦਰੋਂ ਅੰਦਰ ਇੰਨਾ ਟੁੱਟ ਚੁੱਕਿਆ ਸੀ ਕਿ ਉਸਨੇ ਆਪਣੀ ਰਿਸਰਚ ਬੰਦ ਕੀਤੀ ਅਤੇ ਪਿੰਡ ਛੱਡ ਗਿਆ। ਪਰ ਇਹ ਇੱਕ ਅਨੋਖੀ ਕਹਾਣੀ ਉਹ ਆਪਣੀ ਕਿਤਾਬ ਵਿੱਚ ਲਿਖ ਗਿਆ, ਜਿਸ ਦਾ ਕਿ ਨਾਮ ਹੈ ਧੀਰੋਵਾਲ ਦੀ ਰੂਹਾਂ ਵਾਲੀ ਹਵੇਲੀ। ਇਹ ਰਾਜ ਅੱਜ ਵੀ ਜਿਉਂ ਦਾ ਤਿਉਂ ਬਣਿਆ ਹੋਇਆ ਹੈ। ਕਹਿੰਦੇ ਹਨ, ਜੇਕਰ ਤੁਸੀਂ ਅੱਜ ਵੀ ਰਾਤ ਨੂੰ 12 ਵਜੇ ਤੋਂ ਬਾਅਦ ਉਸ ਹਵੇਲੀ ਕੋਲ ਜਾਵੋ ਤਾਂ ਇੱਕ ਔਰਤ ਦੀ ਆਵਾਜ਼ ਸੁਣਾਈ ਦਿੰਦੀ ਹੈ, ਜੋ ਕਿ ਅਕਸਰ ਕਹਿੰਦੀ ਹੈ, "ਮੈਨੂੰ ਮਾਫ਼ ਕਰ ਦਿਓ।" ਕਈ ਲੋਕ ਕਹਿੰਦੇ ਹਨ ਉਹ ਰੂਹ ਹਾਲੇ ਵੀ ਇਨਸਾਫ਼ ਚਾਹੁੰਦੀ ਹੈ ਅਤੇ ਕੁਝ ਲੋਕ ਕਹਿੰਦੇ ਹਨ ਉਸ ਦੀ ਤਲਾਸ਼ ਹਾਲੇ ਮੁੱਕੀ ਨਹੀਂ ਹੈ। ਹੁਣ ਇਹ ਗੱਲ ਦੀ ਕਿੰਨੀ ਸੱਚਾਈ ਹੈ, ਇਹ ਤਾਂ ਬਜ਼ੁਰਗ ਹੀ ਦੱਸ ਸਕਦੇ ਹਨ। ਧੰਨਵਾਦ।